ਖੇਤੀਬਾੜੀ ਬਿੱਲਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਜਾਰੀ ਹੈ। ਕਿਸਾਨਾਂ ਵੱਲੋਂ ਲਗਾਤਾਰ ਇੱਕ ਅਕਤੂਬਰ ਤੋਂ ਰੇਲ ਰੋਕੋ ਅੰਦੋਲਨ ਵੀ ਜਾਰੀ ਹੈ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਅਠਾਰਾਂ ਸਾਲ ਉਮਰ ਹੈ ਜੀ।
ਜੇ ਗੱਡੀ ਆ ਗਈ ਫੇਰ?
ਗੱਡੀਆਂ ਤੋਂ ਨਹੀਂ ਅਸੀਂ ਡਰਦੇ, ਕਿਸਾਨਾਂ ਦੇ ਪੁੱਤ ਆਂ।
ਇਹ ਤਸਵੀਰਾਂ Malout ਦੇ ਨੇੜਲੇ ਪਿੰਡ ਫਕਰਸਰ ਦੀਆਂ ਹਨ, ਜਿੱਥੇ ਕਿਸਾਨ ਜਥੇਬੰਦੀਆਂ ਨੇ ਆਪਣੇ ਘਰ-ਬਾਰ ਛੱਡ ਕੇ ਰੇਲਵੇ ਲਾਈਨਾਂ ਤੇ ਪੱਕੇ ਡੇਰੇ ਲਾ ਲਏ ਹਨ। ਰੇਲਾਂ ਦਾ ਚੱਕਾ ਜਾਮ ਕੀਤਾ ਹੋਇਆ ਹੈ।
ਇੱਥੇ ਤੁਸੀਂ ਕਿਉਂ ਆਏ ਹੋ ਲਾਈਨਾਂ ਤੇ?
ਅਸੀਂ ਜੀ ਜਿਵੇਂ ਕਿ ਸਾਡੇ ਘਰ ਦੇ ਨਹੀਂ ਆਉਂਦੇ ਤਾਂ ਜੀ ਸਾਡੇ ਬਾਬਿਆਂ ਨੇ ਆਖਿਆ ਜੀ ਇੱਕ ਜਾਣੇ ਨੇ ਜ਼ਰੂਰ ਪਿੰਡ ਚੋਂ ਜਾਣਾ ਜੀ ਘਰਦਿਆਂ ਨੇ।
ਹਾਲਾਂਕਿ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਰੇਲਾਂ ਰੁਕਣ ਨਾਲ ਕਿਸਾਨਾਂ ਨੂੰ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਕਿਸਾਨਾਂ ਲਈ ਯੂਰੀਆ ਤੇ ਖਾਦਾਂ ਮਾਲ ਗੱਡੀ ਵਿੱਚ ਹੀ ਆਉਂਦੇ ਹਨ। ਪਰ ਕਿਸਾਨ ਆਪਣੇ ਹੱਕ ਲਈ ਡਟੇ ਹੋਏ ਹਨ ਅਤੇ ਕਿਸੇ ਦੀ ਸੁਣਨ ਲਈ ਤਿਆਰ ਨਹੀਂ ਹਨ।
ਸਭ ਤੋਂ ਵੱਡਾ ਅੱਜ ਦੁਨੀਆ ਦਾ ਕ੍ਰਿਮੀਨਲ ਬੰਦਾ ਕੌਣ? ਕਿਹੜਾ ਬੰਦਾ ਸ਼ਾਤਰ ਦਿਮਾਗ ਦਾ ਕ੍ਰਾਈਮ ਕਰ ਰਿਹਾ ਇੰਡੀਆ ਦੇ ਵਿੱਚ? ਉਹ ਹੈ ਮੋਦੀ, ਜਿਹਨੇ ਅੰਬਾਨੀ ਅਡਾਨੀ ਨਾਲ ਰਲ ਕੇ ਕਿਹਦੇ ਕਿਹਦੇ ਤੇ ਨਹੀਂ ਕਬਜ਼ੇ ਕੀਤੇ। ਏਅਰਪੋਰਟਾਂ ਤੇ ਵੀ ਕਬਜ਼ੇ ਹੋ ਗਏ ਐ, ਏਅਰਲਾਈਨਾਂ ਤੇ ਕਬਜ਼ੇ ਐ, ਕਿਹੜੀ ਜਗ੍ਹਾ ਨਹੀਂ ਜਿੱਥੇ ਇਹਨੇ ਆਪਦੇ ਸ਼ਾਤਰ ਦਿਮਾਗ ਨਾਲ ਕਬਜ਼ੇ ਕੀਤੇ। ਕਿਸਾਨ ਵੀਰੋ, ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਇਹ ਸ਼ਾਤਰ ਦਿਮਾਗ ਦਾ ਬੰਦਾ ਹੈ। ਇਹਨੇ ਇੱਕ ਟਾਈਮ ਇਹੋ ਜਿਹਾ ਆਊਗਾ, ਆਪਣੀ ਵੋਟ ਦਾ ਅਧਿਕਾਰ ਵੀ ਖੋਊਗਾ। ਇਹ ਇਹ ਖੋਇਆ ਜਾਣਾ ਹੈ ਜਿਹੜੇ ਹਿਸਾਬ ਨਾਲ ਹੁਣ ਸਿਸਟਮ ਚੱਲ ਰਿਹਾ। ਬਾਕੀ ਵੀਰੋ, ਬੀਜੇਪੀ ਵਾਲਿਆਂ ਨੂੰ ਮੈਂ ਹਰ ਵਾਰੀ ਬੋਲਦਾ ਹੁੰਦਾ ਤੇ ਅੱਜ ਫੇਰ ਬੀਜੇਪੀ ਵਾਲਿਆਂ ਤੇ ਥੋੜ੍ਹਾ ਜਿਹਾ ਬੋਲੂਗਾ ਕਿ ਜਿਹੜੇ ਤੁਸੀਂ ਬਿੱਲਾਂ ਤੇ ਸਾਈਨ ਕਰਾ ਲਏ, ਪਾਸ ਕਰਾ ਲਏ, ਤੇ ਜਿਹੜੇ ਤੁਸੀਂ ਭੰਗੜੇ ਪਾਉਣੇ ਆ ਨਾ, ਇਹ ਸਾਡੇ ਕਿਸਾਨਾਂ ਦੇ, ਸਾਡੇ ਛੋਟੇ ਤਬਕਿਆਂ ਦੇ, ਆਮ ਲੋਕਾਂ ਦੇ ਜਿਹੜਾ ਤੁਸੀਂ ਜ਼ਖਮ ਦਿੱਤੇ ਹੈ, ਉਹਦੇ ਤੇ ਲੂਣ ਭੁੱਕ ਰਹੇ। ਇਸ ਕਰਕੇ ਮੈਂ ਅਪੀਲ ਕਰਦਾ ਬੀਜੇਪੀ ਦੇ ਕਾਰਕੁਨਾਂ ਨੂੰ ਵੀ ਆਹ ਭੰਗੜੇ ਭੁੰਗੜੇ ਤੁਹਾਡੇ ਬੰਦ ਕਰੋ। ਇਹ ਕੌਮ ਉਹ ਕੌਮ ਹੈ, ਇਹ ਕਿਸਾਨ ਵੀਰ ਆ ਜਿਹੜੇ Punjab ਦੇ ਕੋਈ ਵੀ ਤਬਕਾ ਹੈ, ਉਹ ਸੂਰਵੀਰ ਆ Punjab ਦੇ, ਜਿਹੜੇ ਇੱਕ ਮਰਲੇ ਪਿੱਛੇ ਉਰੇ ਪਿੱਛੇ ਕਤਲ ਹੋ ਜਾਂਦਾ ਹੈ। ਤੇ ਮੋਦੀ ਸਾਹਿਬ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਤੇਰੇ ਬੀਜੇਪੀ ਦੇ ਕਾਰਨ ਤਾਂ ਕੁਝ ਵੀ ਨਹੀਂ ਇਹਨਾਂ ਅੱਗੇ। ਇਸ ਕਰਕੇ ਵੀਰੋ, ਹੱਥ ਜੋੜ ਕੇ ਅਪੀਲ ਹੈ ਕਿ ਅਕਾਲੀ ਤੇ ਕਾਂਗਰਸੀ ਇਹਨਾਂ ਨੂੰ ਬਿਲਕੁਲ ਦੁਤਕਾਰ ਦਿਓ, ਕਿਉਂਕਿ ਇਹ ਰਲੇ ਹੋਏ ਨੇ।
ਮੈਂਬਰ ਪਾਰਲੀਮੈਂਟ ਕਿੰਨੇ ਆ? ਤੇਰਾਂ। ਜੇਕਰ ਤੇਰਾਂ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਅਸਤੀਫਾ ਦੇ ਦਿੰਦੇ ਤਾਂ ਇਹਦਾ ਕੁਛ ਨਾ ਕੁਛ ਆਪਾਂ ਨੂੰ ਫਰਕ ਪੈ ਜਾਣਾ ਸੀ।
ਇਕਬਾਲ ਸਿੰਘ ਹੈ ਜੀ, ਇਕਬਾਲ ਸਿੰਘ, ਪਿੰਡ ਲੁੰਡਿਆਲਾ।
ਅੱਛਾ, ਤੁਸੀਂ ਕਿੰਨੇ ਦਿਨਾਂ ਤੋਂ ਬੈਠੇ ਹੋ ਜੀ ਰੇਲਵੇ ਟਰੈਕ ਤੇ?
ਇੱਥੇ ਹੋ ਗਏ ਜੀ ਅੱਠ ਨੌ ਦਿਨ ਹੋ ਗਏ।
ਠੀਕ ਹੈ, ਤੇ ਕੀ ਕਿਵੇਂ ਤੁਸੀਂ ਇੱਥੇ ਸੰਘਰਸ਼ ਕਰੋਗੇ ਹੁਣ? ਜੇ ਮੰਨ ਲਓ ਤੁਸੀਂ ਦੇਖ ਬਜ਼ੁਰਗ ਹੋ ਤੁਸੀਂ, ਜੇ ਗੱਡੀ ਆ ਗਈ ਫੇਰ ਕੀ ਕਰੋਗੇ?
ਗੱਡੀ ਆ ਗਈ, ਅਸੀਂ ਹੇਠ ਲੱਦੜ ਕੁਚਲੇ ਜਾਵਾਂਗੇ, ਉੱਠਾਂਗੇ ਨਹੀਂ।
ਅੱਛਾ, ਕਿੰਨੇ ਦਿਨਾਂ ਤੋਂ ਹੁਣ ਜਿਹੜਾ ਤੁਹਾਡਾ ਸੰਘਰਸ਼ ਹੈ, ਕਿੰਨਾ ਟਾਈਮ ਇਹ ਐਸੇ ਤਰ੍ਹਾਂ ਜਾਰੀ ਰਹੇਗਾ?
ਜੇ ਸਾਡੀ ਕੋਈ ਨਾ ਸੁਣਵਾਈ ਹੋਈ, ਸਾਡਾ ਮੈਦਾਨ ਖੁੱਲੇ ਦੌਰ ਤੱਕ ਚੱਲੇਗਾ। ਜੇ ਇੱਥੇ ਨਾ ਸੁਣਵਾਈ ਹੋਈ, ਅਸੀਂ ਦਿੱਲੀ ਜਾ ਕੇ ਘੇਰਾ ਪਾਵਾਂਗੇ।
ਦਿੱਲੀ ਤਾਂ ਕਹਿੰਦੇ ਜਾਣ ਨਹੀਂ ਦਿੰਦੇ ਜੀ, ਹਰਿਆਣੇ 'ਚ ਰੋਕ,
ਨਹੀਂ ਜਾਣਾ ਅਸੀਂ ਕਾਸ ਤੇ ਜਾਈਏ, ਕਿਵੇਂ ਕਰਨ, ਅਸੀਂ ਤੁਰ ਕੇ ਜਾਈਏ, ਕੁਛ ਕਰਕੇ ਅਸੀਂ ਦਿੱਲੀ ਜਾਏ ਬਿਨਾਂ ਸਾਡਾ ਫੈਸਲਾ ਨਹੀਂ ਹੋਣਾ।
ਉਹ ਤਾਂ ਰਾਹ 'ਚ ਹੀ ਰੋਕ ਲੈਂਦੇ ਆ ਜੀ, ਉਹ ਤਾਂ ਬਾਰਡਰ ਨਹੀਂ
ਰਾਜ ਰੋਕਣਗੇ ਵਿੰਗਟੇ ਨਾ, ਤੁਹਾਨੂੰ ਪਤਾ ਚੋਰਾਂ ਨੂੰ ਟੱਪ ਜਾਂਗੇ ਜੀ।
ਜੀ। ਰਾਤ ਨੂੰ ਕਿੰਨੇ ਜਾਣੇ ਹੁੰਦੇ ਆ ਜੀ ਇੱਥੇ ਫਿਰ?
ਰਾਤ ਨੂੰ ਕਿਤੇ ਪੰਦਰਾਂ ਹੋ ਜਾਂਦੇ, ਕਿਤੇ ਵੀਹ ਹੋ ਜਾਂਦੇ, ਕਿਤੇ ਤੀਹ ਹੋ ਜਾਂਦੇ, ਕਿਤੇ ਦਸ ਬਾਰਾਂ ਰਹਿੰਦੇ ਆ।
ਇਹ ਇਹ ਬਾਬਾ ਜੀ ਸੈਂਟਰ ਦਾ ਮਹਿਕਮਾ ਹੈ ਰੇਲਵੇ, ਠੀਕ ਹੈ, ਜੇ ਸੈਂਟਰ ਨੇ ਇੱਥੇ ਕੋਈ ਪਰਚੇ ਕਰਤੇ, ਉਹ ਹੋਰ ਕਾਰਵਾਈ ਕਰਤੀ ਤਾਂ ਫੇਰ?
ਪਰਚੇ ਅਸੀਂ ਅੱਗੇ ਬਹੁਤ ਭੁਗਤੇ ਆ ਜੀ।
ਜੀ
ਮੈਂ ਇੱਥੇ ਗਿੱਦੜਬਾਹਾ ਵੀ ਰੇਲਾਂ ਰੋਕੀਆਂ ਸੀ ਚੋਰੀ ਫਾਟਕ ਤੇ, ਤੇ ਰੋਹਤਕ ਵੀ ਮੇਰੇ ਤੇ ਪਰਚੇ ਹੋਏ ਆ, ਉੱਥੇ ਵੀ ਕੱਟ ਕੇ ਗਏ ਆ, ਪਰ ਕੋਈ ਝਿਜਕ ਨਹੀਂ।
ਠੀਕ ਹੈ ਜੀ, ਜੀ
ਇਹ ਜਨਤਾ ਬਾਬਤ ਆਪਦੇ ਬੱਚਿਆਂ ਵਾਸਤੇ ਨਹੀਂ ਕਰ ਰਹੇ, ਜਨਤਾ ਦੀ ਬਾਬਤ ਕਰ ਰਹੇ ਹਾਂ ਅਸੀਂ ਜੋ ਕਰ ਰਹੇ ਹਾਂ।
ਤੁਹਾਡਾ ਕੀ ਨਾਮ ਹੈ ਜੀ?
ਮੇਜਰ ਸਿੰਘ ਗਿੱਦੜਬਾਹਾ,
ਤੁਸੀਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਆਪਣੇ ਮਾਨਸਾ Punjab ਜੀ।
ਮਾਨਸਾ Punjab. ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਬੈਠੇ ਹੋ ਜੀ?
ਅਸੀਂ ਪਹਿਲੀ ਤਰੀਕ ਤੇ ਲੈ ਗਏ ਜੀ, ਅੱਜ ਗਿਆਰਾਂ ਤਰੀਕ ਹੋ ਗਈ, ਉਦੋਂ ਦੇ ਲਗਾਤਾਰ ਚੱਲਦੇ ਹਾਂ ਜੀ।
ਠੀਕ ਹੈ, ਕਿੰਨਾ ਸਮਾਂ ਹੋਰ ਇੱਥੇ ਬੈਠੋਗੇ?
ਇਹ ਅਣਮਿੱਥੇ ਸਮੇਂ ਲਈ ਹੈ ਜੀ, ਕੋਈ ਟਾਈਮ ਨਹੀਂ। ਜਿੰਨਾ ਚਿਰ ਸਰਕਾਰਾਂ ਸਾਡੇ ਤਿੰਨੇ ਆਰਡੀਨੈਂਸ ਵਾਪਸ ਨਹੀਂ ਲੈਂਦੇ, ਉਹਨਾਂ ਤੱਕ ਧਰਨਾ ਸਾਡਾ ਜਾਰੀ ਰਹੂਗਾ।
ਅੱਛਾ, ਕਹਿ ਕਹਿੰਦੇ ਆ ਜੀ ਹੁਣ ਕਿਸਾਨਾਂ ਨੂੰ ਮੁਸ਼ਕਲ ਆ ਸਕਦੀ ਹੈ, ਖਾਦ ਨਹੀਂ ਮਿਲਣੀ ਆਉਣ ਵਾਲੇ ਟਾਈਮ ਦੇ ਵਿੱਚ, ਜਦੋਂ ਮਾਲ ਗੱਡੀਆਂ ਨਹੀਂ ਚੱਲ ਰਹੀਆਂ, ਕਿਉਂਕਿ ਖਾਦ ਜਿਹੜੀ ਕਿਸਾਨਾਂ ਵਾਸਤੇ ਆਣੀ ਹੈ, ਯੂਰੀਆ ਆਉਣੀ ਹੈ, ਖਾਦ ਆਉਣੀ ਹੈ, ਉਹ ਮਾਲ ਗੱਡੀਆਂ ਦੇ ਵਿੱਚ ਹੀ ਆਉਣੀ ਹੈ। ਜੇ ਮੰਨ ਲਓ ਨਾ ਆਈਆਂ ਤਾਂ ਫਿਰ ਆਪਾਂ ਕੀ ਕਰਾਂਗੇ?
ਸਾਨੂੰ ਕੋਈ ਪ੍ਰਭਾਵ ਨਹੀਂ, ਉਹ ਵੀ ਟਾਈਮ ਸੀਗੇ ਬਿਨਾਂ ਖਾਦਾਂ ਤੋਂ ਬਿਨਾਂ ਰੇਹ ਤੋਂ ਫਸਲਾਂ ਕਰਦੇ ਸੀ, ਸੌਖੇ ਵੀ ਸੀ, ਬਹੁਤ ਵਧੀਆ
ਜੀ ਜੀ ਕੋਲਾ ਕੋਇਲੇ ਦੀ ਵੀ ਕਹਿੰਦੇ ਜੀ ਕਮੀ ਆ ਰਹੀ ਹੈ, ਜੇ ਕੋਲਾ ਨਾ ਮਿਲਿਆ, ਬਿਜਲੀ ਨਾ ਤੁਹਾਨੂੰ ਮਿਲੀ ਤਾਂ ਫਿਰ ਖੇਤੀ ਕਿਵੇਂ ਕਰੋਗੇ?
ਖੇਤੀ ਕਰਾਂਗੇ, ਘੱਟ ਕਰ ਲਾਂਗੇ, ਆਪਦੇ ਜੋਗੀ ਤਾਂ ਫੇਰ ਹੀ ਹੋ ਜਾਣੀ ਹੈ। ਸਾਨੂੰ ਕੋਈ ਪਰਵਾਹ ਨਹੀਂ, ਕਿਸੇ ਗੱਲ ਦੀ ਪਰਵਾਹ ਨਹੀਂ।
ਤਾਂ ਕਿਸਾਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ। ਕਿਸਾਨਾਂ ਜੋ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ ਕਿਸਾਨਾਂ ਨੇ, ਪਿਛਲੇ ਕਾਫੀ ਦਿਨਾਂ ਤੋਂ ਇੱਥੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠੇ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹੀ ਕਹਿਣਾ ਹੈ ਕਿ ਪੁਰਾਣਾ ਜੋ ਸਮਾਂ ਸੀ ਉਸ ਸਮੇਂ ਬਿਨਾਂ ਯੂਰੀਆ ਤੋਂ, ਬਿਨਾਂ ਖਾਦਾਂ ਤੋਂ ਖੇਤੀ ਕੀਤੀ ਜਾਂਦੀ ਸੀ, ਕਮਾਈ ਘੱਟ ਹੋ ਜਾਂਦੀ ਸੀ, ਫਸਲਾਂ ਘੱਟ ਹੋ ਜਾਂਦੀਆਂ ਸੀ। ਤਾਂ ਉਹ ਹੁਣ ਵੀ ਬਿਨਾਂ ਖੇਤੀ, ਬਿਨਾਂ ਯੂਰੀਆ, ਬਿਨਾਂ ਖਾਦਾਂ ਤੋਂ ਆਪਣੀ ਖੇਤੀ ਕਰ ਸਕਦੇ ਹਨ, ਪਰ ਉਹ ਰੇਲਾਂ ਨੂੰ ਅੱਗੇ ਇਸ ਤਰ੍ਹਾਂ ਨਾਲ ਨਹੀਂ ਜਾਣ ਦੇਣਗੇ। ਹੋਰ ਵੀ ਇੱਥੇ ਕਿਸਾਨ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਸਾਦਾ ਸਿੰਘ।
ਸਾਦਾ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮਧੀਰ ਤੋਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਬੈਠੇ ਨੂੰ?
ਸਾਨੂੰ ਦਸ ਬਾਰਾਂ ਦਿਨ ਹੋ ਗਏ ਜੀ।
ਅੱਛਾ, ਤੇ ਕਿੰਨਾ ਸਮਾਂ ਤੁਸੀਂ ਹੋਰ ਇੱਥੇ ਬੈਠੋਗੇ?
ਅਸੀਂ ਤਾਂ ਦਿਨੇ ਦਿਨੇ ਸਾਰਾ ਦਿਨ ਹੀ ਰਹਿੰਦੇ ਜੀ।
ਅੱਛਾ, ਤੇ ਜੇ ਹੁਣ ਇੱਥੋਂ ਰੇਲ ਗੱਡੀ ਜਿਵੇਂ ਹੁਣ ਆਉਂਦੀ ਆ, ਹੁਣ Punjab ਕੈਪਟਨ ਸਾਹਿਬ ਕਹਿੰਦੇ ਆ ਕਿ ਰੇਲ ਗੱਡੀ ਨੂੰ ਸ਼ੁਰੂ ਕਰ ਦਿਓ, ਤੁਸੀਂ ਨਾ ਰੋਕੋ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਤਾਂ ਫਿਰ ਇੱਥੋਂ ਗੱਡੀ ਦੀ ਲਾਈਨ ਤੋਂ ਨਹੀਂ ਉੱਠਦੇ ਜੀ।
ਤਾਂ ਗੱਡੀਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਸ਼ੁਰੂ ਕਰਨਾ ਨਹੀਂ ਚਾਹੁੰਦੇ। ਤਾਂ ਇੱਥੇ ਬੱਚੇ ਵੀ ਪਹੁੰਚੇ ਨੇ, ਉਹਨਾਂ ਨਾਲ। ਬੇਟਾ, ਕੀ ਨਾਮ ਹੈ ਆਪਣਾ?
ਮੇਰਾ ਜਸ਼ਨਦੀਪ ਜੀ।
ਇੱਥੇ ਤੁਸੀਂ ਕਿਉਂ ਆਏ ਹੋ ਲਾਈਨਾਂ ਤੇ?
ਅਸੀਂ ਜੀ ਜਿਵੇਂ ਕਿ ਸਾਡੇ ਘਰ ਦੇ ਨਹੀਂ ਆਉਂਦੇ ਤਾਂ ਜੀ ਸਾਡੇ ਬਾਬਿਆਂ ਨੇ ਆਖਿਆ ਜੀ ਇੱਕ ਜਾਣੇ ਨੇ ਜ਼ਰੂਰ ਪਿੰਡ ਚੋਂ ਜਾਣਾ ਜੀ।
ਜੀ।
ਘਰ ਦੇ ਨੇ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਜੀ ਹੁਸਨਰ ਤੋਂ ਜੀ।
ਜੇ ਮੰਨ ਲਓ ਇੱਥੋਂ ਗੱਡੀ ਆ ਗਈ ਫੇਰ?
ਫਿਰ ਕੀ ਜੀ, ਫਿਰ ਸਾਈਡ ਤੇ ਬਹਿ ਜਾਂਗੇ।
ਭੱਜੋਗੇ ਕਿਵੇਂ?
ਨਹੀਂ ਭੱਜਦੇ ਜੀ ਅਸੀਂ।
ਅੱਛਾ, ਤੇ ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ?
ਮੈਂ ਤਾਂ ਜੀ ਅੱਜ ਹੀ ਆਇਆ ਜੀ।
ਅੱਜ ਹੀ ਆਏ ਹੋ?
ਹਾਂਜੀ।
ਅੱਜ ਛੁੱਟੀ ਸੀ।
ਤਾਂ ਬ- ਅਹ ਇੱਥੇ ਸਿਰਫ ਨੌਜਵਾਨ ਹੀ ਨਹੀਂ ਦੇਖੇ ਜਾ ਰਹੇ, ਬਜ਼ੁਰਗ ਹੀ ਨਹੀਂ ਦੇਖੇ ਜਾ ਰਹੇ, ਬਲਕਿ ਛੋਟੇ ਬੱਚੇ ਵੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਨੇ, ਰੇਲ ਰੋਕੋ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਨੇ। ਹੋਰ ਵੀ ਇੱਥੇ ਬੈਠੇ ਨੇ, ਅਹ ਗੁਰਸਿੱਖ ਭਰਾ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਆਪਣਾ?
ਬਲਰਾਜ ਸਿੰਘ।
ਬਲਰਾਜ ਸਿੰਘ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਬੈਠਿਆਂ ਨੂੰ?
ਇੱਥੇ ਇੱਕ ਤਰੀਕ ਤੋਂ ਸ਼ੁਰੂ ਹੈ ਜੀ।
ਕੈਪਟਨ ਸਾਹਿਬ ਕਹਿੰਦੇ ਆ ਵੀ ਤੁਸੀਂ ਰੇਲਾਂ ਹੁਣ ਨਾ ਰੋਕੋ, ਅੰਦੋਲਨ ਆਪਣਾ ਖਤਮ ਕਰ ਦਿਓ, ਕੀ ਕਹਿਣਾ ਚਾਹੋਗੇ?
ਰੇਲਾਂ ਤਾਂ ਪਹਿਲਾਂ ਦੂਜਾ ਲੋਕਡਾਊਨ ਦੇ ਵਿੱਚ ਵੀ ਬੰਦ ਹੀ ਸੀਗੀਆਂ ਜੀ, ਤਿੰਨ ਚਾਰ ਮਹੀਨੇ ਕੋਈ ਚੱਲੀਆਂ ਨਹੀਂ, ਤੇ ਹੁਣ ਜੇ ਰੁਕ ਜਾਣਗੀਆਂ ਫਿਰ ਕੀ ਹੈ ਜੀ।
ਪਰ ਹੁਣ ਤਾਂ ਜਿਵੇਂ ਕੈਪਟਨ ਸਾਹਿਬ ਨੇ ਬੱਸਾਂ ਸ਼ੁਰੂ ਕਰਤੀਆਂ, ਸੈਂਟਰ ਗਵਰਨਮੈਂਟ ਵੱਲੋਂ ਵੀ ਹੁਣ ਮੋਦੀ ਸਾਹਿਬ ਉਹ ਵੀ ਕਹਿੰਦੇ ਆ ਕਿ ਹੁਣ ਰੇਲਾਂ ਸ਼ੁਰੂ ਕਰ ਦੇਣੀਆਂ, ਤਾਂ ਫਿਰ ਤਾਂ ਹੁਣ ਆਪਾਂ ਫਿਰ ਕਿਉਂ ਬੰਦ ਕਰਨਾ ਚਾਹੁੰਦੇ ਹਾਂ?
ਜਿੰਨਾ ਚਿਰ ਸਾਡਾ ਬਿੱਲ ਵਾਪਸ ਨਹੀਂ ਹੁੰਦਾ ਏ, ਉਨਾ ਚਿਰ ਅਸੀਂ ਰੇਲਾਂ ਰੋਕ ਕੇ ਰੱਖਾਂਗੇ, ਇੱਥੇ ਬੈਠੇ ਰਵਾਂਗੇ ਜੀ।
ਮਾਲ ਗੱਡੀਆਂ ਦੇ ਵਿੱਚ ਆਪਣੀਆਂ ਜ਼ਰੂਰੀ ਵਸਤੂਆਂ ਆਉਂਦੀਆਂ, ਖਾਦ ਆਉਂਦੀ ਹੈ, ਯੂਰੀਆ ਆਉਂਦੀ ਹੈ, ਉਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਆਪਾਂ ਨੂੰ ਕਿਸਾਨਾਂ ਨੂੰ ਵੀ ਪਰੇਸ਼ਾਨੀ ਆਊਗੀ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਆਉਂਦੀ।
ਜੇ ਤੁਹਾਨੂੰ ਖਾਦਾਂ ਨਾ ਮਿਲੀਆਂ, ਯੂਰੀਆ ਨਾ ਮਿਲਿਆ, ਫਿਰ ਕਿਵੇਂ ਖੇਤੀ ਕਰੋਗੇ?
ਸਭ ਕੁਝ ਮਿਲੂਗਾ ਜੀ, ਕਿਸੇ ਚੀਜ਼ ਦੀ ਕੋਈ ਸ਼ਾਰਟ ਨਹੀਂ ਆਉਂਦੀ ਜੀ।
Punjab ਸਰਕਾਰ ਤਾਂ ਕਹਿੰਦੀ ਹੈ ਕਿ ਆਉਂਦਾ ਹੀ ਨਹੀਂ ਪਈ।
ਉਹ ਤਾਂ ਸਾਡੇ ਧਰਨੇ ਸਮਾਪਤ ਕਰਨ ਵਾਸਤੇ ਕਰ ਰਹੇ ਆ ਜੀ ਆਪਦਾ ਸਾਰਾ ਕੁਝ, ਵੀ ਇਹ ਉੱਠ ਪੈਣ ਇੱਕ ਵਾਰੀ, ਉਦੋਂ ਬਾਅਦ ਇਹਨਾਂ ਦਾ ਕੰਮ ਖਤਮ ਹੋ ਜੇ, ਅਸੀਂ ਉੱਠਦੇ ਨਹੀਂ।
ਪਰ ਇਹ ਧਰਨਾ ਤਾਂ ਤੁਸੀਂ ਸੈਂਟਰ ਗਵਰਨਮੈਂਟ ਦੇ ਖਿਲਾਫ ਲਾਇਆ ਹੈ, ਉਹ Punjab ਸਰਕਾਰ ਦੇ ਦੇ ਅਧਿਕਾਰੀ ਹੈ, ਇੱਕ ਮੁੱਖ ਮੰਤਰੀ ਹੈ Punjab ਸਰਕਾਰ ਦੇ, ਤਾਂ ਉਹ ਫਿਰ ਤੁਹਾਨੂੰ ਕਿਉਂ ਉਠਾਉਣਗੇ? ਕੇਂਦਰ ਦੇ ਵਿੱਚ ਤਾਂ ਹਾਲਾਂਕਿ ਐਂਟੀ ਸਰਕਾਰ ਹੈ।
ਉਹ ਅਕਸਰ ਉੱਥੇ ਬਿੱਲ ਸਾਈਨ ਉਹ ਕਰਕੇ ਹੀ ਆਏ ਜੀ, ਕੈਪਟਨ ਸਾਹਿਬ ਵੀ ਉੱਥੇ ਰਲ ਮਿਲ ਕੇ ਸਾਰਾ ਕੁਝ ਕਰਕੇ ਆਏ ਜੀ, ਉਹਨਾਂ ਨੂੰ ਸਾਰਾ ਪਤਾ ਸੀਗਾ ਜੀ।
ਕਿਸਾਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਕਿਸਾਨ ਕਿਸੇ ਵੀ ਤਰ੍ਹਾਂ ਨਾਲ ਇੱਥੋਂ ਰੇਲਵੇ ਲਾਈਨਾਂ ਤੋਂ ਆਪਣਾ ਸੰਘਰਸ਼ ਖਤਮ ਕਰਨ ਦੇ ਲਈ ਤਿਆਰ ਨਹੀਂ ਹਨ। ਇਸੇ ਤਰ੍ਹਾਂ ਨਾਲ ਹੀ ਉਹ ਇੱਥੇ ਬੈਠੇ ਰਹਿਣਗੇ। ਤੇ ਹੋਰ ਵੀ ਇੱਥੇ ਜੋ ਲੋਕ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨੌਜਵਾਨ ਪੀੜ੍ਹੀ ਨਾਲ, ਨੌਜਵਾਨ ਜੋ ਇੱਥੇ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜੀ, ਕੀ ਨਾਮ ਹੈ ਆਪਣਾ?
ਹਰਪਿੰਦਰ ਸਿੰਘ ਜੀ।
ਰੁਪਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਹੁਸਨਰ ਤੋਂ ਆਏ ਆ ਜੀ।
ਕਿੰਨੇ ਦਿਨ ਹੋ ਗਏ?
ਮੈਂ ਤਾਂ ਪਹਿਲੇ ਦਿਨ ਹੀ ਆਇਆ ਜੀ, ਆ ਨਾਲ ਸਾਰੇ ਮੁੰਡੇ ਆਉਂਦੇ ਸੀ, ਮੈਂ ਪਹਿਲਾਂ ਬਾਹਰ ਗਿਆ ਹੋਇਆ ਸੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ ਅਠਾਰਾਂ ਸਾਲ ਉਮਰ ਹੈ ਜੀ।
ਜੇ ਗੱਡੀ ਆ ਗਈ ਫੇਰ?
ਗੱਡੀਆਂ ਤੋਂ ਨਹੀਂ ਅਸੀਂ ਡਰਦੇ, ਕਿਸਾਨਾਂ ਦੇ ਪੁੱਤ ਆਂ।
ਅੱਛਾ, ਤੇ ਕਿੰਨੇ ਕਿੰਨੇ ਦਿਨ ਹੋਰ ਇੱਥੇ ਬੈਠਣਾ?
ਜਿੰਨਾ ਚਿਰ ਬਿੱਲ ਨਹੀਂ ਖਾਰਜ ਹੁੰਦੇ।
ਅੱਛਾ, ਤੇ ਕੀ ਮੰਗ, ਕਿਹੜੇ ਕਿਹੜੇ ਬਿੱਲ ਆ, ਪਤਾ ਤੁਹਾਨੂੰ?
ਬਸ ਜ਼ਿਆਦੇ ਤਾਂ ਨਹੀਂ ਪਤਾ ਹੀ ਆ, ਪਤਾ ਮੰਡੀਕਰਨ ਖਤਮ ਕਰ ਰਹੀ ਹੈ ਮੋਦੀ ਸਰਕਾਰ।
ਅੱਛਾ।
ਹਾਂਜੀ, ਤੇ ਇਹ ਬਿੱਲਾਂ ਦੇ ਵਿੱਚ ਦੋ ਤਿੰਨ ਬਿੱਲ ਆਈ ਟੋਟਲ, ਉਹਨਾਂ ਵਿੱਚ ਇੱਕ ਵੀ ਮੰਡੀਕਰਨ ਖਤਮ ਕਰਨਾ ਤੇ ਐਮ ਐਸ ਪੀ ਖਤਮ ਕਰਨੀ ਹੈ, ਵੀ ਕੋਈ ਮਿਨੀਮਮ ਪ੍ਰਾਈਸ ਨਹੀਂ ਜਿਹੜਾ ਅਸੀਂ ਸੇਲ ਕਰਦੇ ਹਾਂ ਫਸਲ।
ਹੂੰ ਠੀਕ ਹੈ, ਤਾਂ ਹੋਰ ਵੀ ਨੌਜਵਾਨ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਇਹ ਇੰਨਾ ਕੁ ਪਤਾ ਜੀ ਸਾਨੂੰ।
ਕੀ ਨਾਮ ਹੈ ਤੁਹਾਡਾ?
ਰਿਸ਼ਪਿੰਦਰ ਹੈ ਜੀ।
ਅੱਛਾ, ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਬੈਠੇ ਹੋ?
ਮੈਨੂੰ ਲਗਾਤਾਰ ਪੰਜ ਦਿਨ ਹੋ ਗਏ ਜੀ ਇੱਥੇ ਆਈ ਜਾਂਦੇ ਨੂੰ।
ਕੈਪਟਨ ਸਾਹਿਬ ਕਹਿੰਦੇ ਆ ਵੀ ਹੁਣ ਤੁਸੀਂ ਬੰਦ ਕਰ ਦਿਓ, ਇਹ ਜਿੰਨਾ ਸਮਾਂ ਤੁਸੀਂ ਰੇਲ ਰੋਕੋ ਅੰਦੋਲਨ ਚਲਾ ਲਿਆ ਬਹੁਤ ਹੈ, ਹੁਣ ਇਹਦੇ ਨਾਲ ਕਿਸਾਨਾਂ ਨੂੰ ਨੁਕਸਾਨ ਹੋਊਗਾ। ਕੀ ਲੱਗਦਾ ਅੱਜ ਦੀ ਨੌਜਵਾਨ ਪੀੜ੍ਹੀ ਕੀ ਸੋਚਦੀ ਹੈ, ਇਹਦੇ ਨਾਲ ਹੁਣ ਰੇਲ ਜਦੋਂ ਮਾਲ ਗੱਡੀ ਨਹੀਂ ਆ ਰਹੀ ਤਾਂ ਉਹਦੇ ਨਾਲ ਕਿਸਾਨਾਂ ਨੂੰ ਨੁਕਸਾਨ ਨਾ ਹੋਊਗਾ?
ਕਿਸਾਨਾਂ ਨੂੰ ਨੁਕਸਾਨ, ਜੇ ਅੱਜ ਅਸੀਂ ਇੱਥੋਂ ਉੱਠ ਖੜੇ ਤੇ ਇਦੋਂ ਬਾਅਦ ਤਾਂ ਉਦੋਂ ਵੀ ਜ਼ਿਆਦਾ ਨੁਕਸਾਨ ਹੋਊਗਾ। ਸਾਨੂੰ ਪਤਾ ਜੇ ਅੱਜ ਬਿੱਲ ਪਾਸ ਹੁੰਦੇ ਆ, ਕੱਲ੍ਹ ਨੂੰ ਤਾਂ ਇਦੋਂ ਦੁੱਗਣਾ, ਤਿੱਗਣਾ, ਚੌਗਣਾ, ਪਤਾ ਨਹੀਂ ਕਿੰਨਾ ਕੁ ਨੁਕਸਾਨ ਝੱਲਣਾ ਪਊਗਾ।
ਹੂੰ
ਜੇ ਅੱਜ ਅਸੀਂ ਬਿਜਲੀ ਬਿਨਾਂ ਰਹਿ ਸਕਦੇ ਹਾਂ, ਉਹ ਕਹਿੰਦੇ ਕੋਲਾ ਖਤਮ ਹੈ, ਕੋਲਾ ਖਤਮ ਹੈ, ਬਿਜਲੀ ਬਿਨਾਂ ਅਸੀਂ ਰਹਿ ਸਕਦੇ ਹਾਂ, ਕੋਈ ਚੱਕਰ ਨਹੀਂ, ਪਰ ਜਿੰਨਾ ਚਿਰ ਅਸੀਂ ਧਰਨੇ ਤੋਂ ਨਹੀਂ ਉੱਠ ਸਕਦੇ, ਜਿੰਨਾ ਚਿਰ ਸਾਡੇ ਜਿਹੜੇ ਹੱਕ ਆ ਸਾਨੂੰ ਸਹੀ ਨਹੀਂ ਮਿਲਦੇ ਤੇ ਬਿੱਲ ਜਿੰਨਾ ਚਿਰ ਖਾਰਜ ਨਹੀਂ।
ਹੂੰ ਹੂੰ ਹੁਣ ਅਗਲੀ ਫਸਲ ਦੀ ਬਿਜਾਈ ਕਰਨੀ ਹੈ, ਉਹਦੇ ਲਈ ਜੇ ਤੁਹਾਨੂੰ ਯੂਰੀਆ ਖਾਦ ਤੇ ਹੋਰ ਜਿਹੜੀਆਂ ਜ਼ਰੂਰੀ ਵਸਤੂਆਂ ਜਿਹੜੀਆਂ ਖੇਤੀ ਕਰਨ ਦੇ ਲਈ ਜ਼ਰੂਰੀ ਹੁੰਦੀਆਂ, ਜੇ ਉਹ ਨਾ ਮਿਲੀਆਂ ਫੇਰ?
ਕੋਈ ਗੱਲ ਨਹੀਂ, ਫਸਲ ਇੱਕ ਛੇ ਮਹੀਨੇ ਘੱਟ ਹੋ ਜੂਗੀ, ਜੇ ਨਾ ਦੇਣਗੇ ਫਸਲ ਘੱਟ ਹੋ ਜੂ, ਕੋਈ ਗੱਲ ਨਹੀਂ, ਪਰ ਵੱਡੇ ਨੁਕਸਾਨ ਨਾਲੋਂ ਤਾਂ ਬਚਣਾ ਚਾਹੁੰਦੇ ਆ ਨਾ ਅਸੀਂ।
ਜੀ, ਜੀ
ਵੱਡੇ ਨੁਕਸਾਨ ਤੋਂ ਤਾਂ ਆਪਦੇ ਆਪ ਨੂੰ ਵੀ ਆਪਾਂ ਇੰਨੇ ਕੁ ਅਵੇਅਰ ਰਹੀਏ ਕਿ ਉਹ ਬਿੱਲਾਂ ਨੂੰ ਜਿਹੜੇ ਕਿ ਖਾਰਜ ਕਰ ਦਈਏ, ਕਿ ਆਪਣੇ ਤੱਕ ਇਹ ਜਿਹੜੀ ਵੱਡੀ ਸਾਜ਼ਿਸ਼ ਹੈ ਜਿਹੜੀ ਮੋਦੀ ਦੀ, ਉਹਦੀ ਤੋਂ ਬਚ ਜਾਈਏ।
ਜੀ।
ਚੱਲ ਕੋਈ ਗੱਲ ਨਹੀਂ, ਫਸਲ ਘੱਟ ਹੋ ਜੂਗੀ, ਨੁਕਸਾਨ ਜਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਛੇ ਮਹੀਨਿਆਂ ਦੀ ਫਸਲ ਨਾਲ ਕੋਈ ਵੱਡੀ ਗੱਲ ਨਹੀਂ ਹੈਗੀ।
ਤਾਂ ਬਿਲਕੁਲ ਨੌਜਵਾਨਾਂ ਵੱਲੋਂ, ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ, ਸਾਰਿਆਂ ਵੱਲੋਂ ਹੀ ਖੇਤੀਬਾੜੀ ਕਾਨੂੰਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਰੇਲ ਰੋਕੋ ਅੰਦੋਲਨ ਜੋ ਸ਼ੁਰੂ ਕੀਤਾ ਗਿਆ ਸੀ ਉਸ ਤੇ ਡਟੇ ਰਹਿਣ ਦਾ ਹੀ ਇਹਨਾਂ ਦਾ ਫੈਸਲਾ ਹੈ। ਕਿਸੇ ਵੀ ਤਰੀਕੇ ਨਾਲ ਇਹ ਆਪਣਾ ਅੰਦੋਲਨ ਖਤਮ ਨਹੀਂ ਕਰਨਾ ਚਾਹੁੰਦੇ ਤੇ Punjab ਸਰਕਾਰ ਦੀ ਅਪੀਲ ਨੂੰ ਵੀ ਇਹ ਕਿਤੇ ਨਾ ਕਿਤੇ ਖਾਰਜ ਕਰਦੇ ਨਜ਼ਰ ਆਉਂਦੇ ਹਨ, ਉਹਨਾਂ ਦੀ ਗੱਲ ਨਹੀਂ ਮੰਨਦੇ ਨਜ਼ਰ ਆ ਰਹੇ। ਇਹਨਾਂ ਦਾ ਕਹਿਣਾ ਇਹੀ ਹੈ ਕਿ ਅਗਰ ਕੋਇਲਾ ਖਤਮ ਹੁੰਦਾ ਹੈ ਤਾਂ ਉਹ ਬਿਜਲੀ ਬਿਨਾਂ ਵੀ ਸਾਰ ਲੈਣਗੇ, ਅਗਰ ਯੂਰੀਆ ਖਾਦਾਂ ਨਹੀਂ Punjab ਦੇ ਵਿੱਚ ਆਉਣਗੀਆਂ ਤਾਂ ਉਹ ਬਿਨਾਂ ਇਹਨਾਂ ਤੋਂ ਵੀ ਆਪਣਾ ਖੇਤੀ ਕਰ ਸਕਦੇ ਹਨ। Malout ਤੋਂ ਮਨਪ੍ਰੀਤ ਸਿੰਘ ਕਾਠਪਾਲ, Punjab Sewak.
ਤਾਜ਼ੀਆਂ ਖਬਰਾਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਤਾਜ਼ੀਆਂ ਖਬਰਾਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ।